ਸੋਲਾਂ ਮਾਰਚ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਅੱਜ ਜਿਵੇਂ ਉਮੀਦ ਸੀਗੀ, ਮੌਸਮ ਉਸੇ ਤਰ੍ਹਾਂ ਹੀ ਬਣਿਆ ਹੋਇਆ ਹੈ। ਸਵੇਰ ਵੇਲੇ ਤੋਂ ਹੀ ਪੰਜਾਬ ਦਾ ਮੌਸਮ ਸਾਫ਼ ਸੀਗਾ, ਧੁੱਪ ਨਿਕਲੀ ਹੋਈ ਹੈ। ਟੈਂਪਰੇਚਰ ਦੀ ਗੱਲ ਕਰੀਏ ਤਾਂ ਅੱਜ ਸਵੇਰ ਵੇਲੇ ਤੇਰਾਂ ਚੌਦਾਂ ਡਿਗਰੀ ਦੇ ਆਸ-ਪਾਸ ਹਲਕੀ ਜਿਹੀ ਠੰਡਕ ਮਹਿਸੂਸ ਹੋਈ ਹੈ। ਦੁਪਹਿਰ ਵੇਲੇ ਉਹੀ ਸਤਾਈ ਅਠਾਈ ਡਿਗਰੀ ਦੇ ਆਸ-ਪਾਸ ਪੰਜਾਬ ਦੇ ਵੱਖ-ਵੱਖ ਖੇਤਰਾਂ ਦਾ ਟੈਂਪਰੇਚਰ ਦਰਜ ਕੀਤਾ ਗਿਆ ਹੈ। ਨਾਲ ਹੀ ਇੱਕ ਅਜਿਹੀ ਸੰਭਾਵਨਾ ਵੀ ਬਣੀ ਹੋਈ ਸੀਗੀ ਕਿ ਜੇਕਰ ਥੋੜ੍ਹੀ ਜਿਹੀ ਧੁੱਪ ਤਿੱਖੀ ਲੱਗਦੀ ਹੈ, ਹਵਾ ਰੁਕਦੀ ਹੈ, ਤਾਂ ਪਹਾੜਾਂ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਕਿਤੇ ਬੱਦਲ ਬਣ ਸਕਦਾ ਹੈ ਅਤੇ ਹਲਕੇ ਤੋਂ ਦਰਮਿਆਨਾ ਛਰਾਟਾ ਦੇ ਸਕਦਾ ਹੈ। ਮੌਸਮ ਉਸੇ ਤਰ੍ਹਾਂ ਹੀ ਦੁਪਹਿਰ ਦੇ ਆਸ-ਪਾਸ ਮਾਝਾ, ਮਾਲਵਾ ਅਤੇ ਦੁਆਬੇ ਦੇ ਤਿੰਨਾਂ ਖੇਤਰ ਜੋ ਪਹਾੜਾਂ ਦੇ ਨਾਲ ਲੱਗਦੇ ਹਨ, ਉਹਨਾਂ ਵਿੱਚ ਹਲਕੀ ਜਿਹੀ ਬੱਦਲਵਾਈ ਦਿਖਾਈ ਦੇ ਰਹੀ ਹੈ। ਕਿਤੇ ਨਾ ਕਿਤੇ ਇਹ ਹਲਕਾ ਜਿਹਾ ਛਰਾਟਾ ਪੈ ਸਕਦਾ ਹੈ। ਉਹ ਗੁਰਦਾਸਪੁਰ ਦਾ ਵੀ ਇਲਾਕਾ ਹੋ ਸਕਦਾ ਹੈ, ਪਠਾਨਕੋਟ ਦਾ ਵੀ, ਹੁਸ਼ਿਆਰਪੁਰ ਦਾ ਵੀ ਜਾਂ ਅਨੰਦਪੁਰ ਸਾਹਿਬ, ਰੋਪੜ, ਮੋਹਾਲੀ ਦਾ ਵੀ ਇਲਾਕਾ ਹੋ ਸਕਦਾ ਹੈ। ਵੱਡੇ ਪੱਧਰ 'ਤੇ ਨਹੀਂ, ਸਾਰਿਆਂ ਵਿੱਚ ਵੀ ਨਹੀਂ, ਕੁਝ ਕੁ ਖੇਤਰਾਂ ਦੇ ਵਿੱਚ ਹਲਕੀ ਕਿਣਮਣ ਜਾਂ ਮਾੜਾ ਮੋਟਾ ਛਰਾਟਾ ਲੱਗ ਸਕਦਾ ਹੈ। ਬਾਕੀ ਪੰਜਾਬ ਦਾ ਮੌਸਮ ਸਾਫ਼ ਹੀ ਰਹਿਣ ਦੀ ਸੰਭਾਵਨਾ ਹੈ। ਕਿਤੇ ਹਲਕਾ ਫੁਲਕਾ ਹੋਰ ਬੱਦਲ ਬਣ ਸਕਦਾ ਹੈ। ਮੀਂਹ ਦੀ ਸੰਭਾਵਨਾ ਉਹਨਾਂ ਖੇਤਰਾਂ ਦੇ ਵਿੱਚ ਨਾ ਮਾਤਰ ਜਿਹੀ ਹੀ ਦਿਖਾਈ ਦੇ ਰਹੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਗਰਮੀ ਦੇ ਵਿੱਚ ਵਾਧਾ ਹੋਵੇਗਾ, ਮੌਸਮ ਸਾਫ਼ ਰਹੇਗਾ ਅਤੇ ਉਚੇਰੀ ਬੱਦਲਵਾਈ ਲਗਾਤਾਰ ਪੰਜਾਬ ਦੇ ਉੱਪਰੋਂ ਦੀ ਗੁਜ਼ਰਦੀ ਰਹੇਗੀ। ਮੀਂਹ ਦੀ ਸੰਭਾਵਨਾ ਇੱਕ ਹਫ਼ਤਾ ਨਹੀਂ ਹੋਵੇਗੀ।